ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ? ਅੱਜ ਦੀ ਗੱਲ ਮੈਂ ਨੂੰਹਾਂ ਬਾਰੇ ਕਰਨਾ ਚਾਹੂੰਗੀ, ਕਿਉਂਕਿ ਮੈਂ ਖੁਦ ਵੀ ਕਿਸੇ ਦੇ ਘਰ ਦੀ ਨੂੰਹ ਹਾਂ। ਮਤਲਬ ਨੂੰਹਾਂ ਤੋਂ ਉਮੀਦ ਇੱਕ ਹੀ ਰੱਖੀ ਜਾਂਦੀ ਆ ਵੀ ਆਓ, ਬੱਚੇ ਪੈਦਾ ਕਰੋ, ਬੱਚੇ ਪਾਲੋ, ਘਰ-ਬਾਰ ਸੰਭਾਲੋ। ਉਦੋਂ ਬਾਅਦ ਤੁਹਾਡੀ ਕੋਈ ਫੀਲਿੰਗ ਨਹੀਂ, ਕੋਈ ਰਿਸ਼ਤੇਦਾਰੀ ਨਹੀਂ, ਸਭ ਕੁਝ ਖਤਮ। ਠੀਕ ਆ, ਕਠਪੁਤਲੀ ਬਣ ਜਾਓ। ਅਸੀਂ ਕਹਿੰਦੇ ਉੱਠ ਜਾ ਤਾਂ ਉੱਠ ਜਾ, ਬੈਠ ਜਾ ਤਾਂ ਬੈਠ ਜਾ, ਘੂਮ ਜਾ ਤਾਂ ਘੂਮ ਗਈ। ਸਾਡਾ ਮੁੰਡਾ ਅਵਾਰਾ ਗਾਂ ਵਾਂਗੂ ਇੱਧਰ ਫਿਰੇ, ਉੱਧਰ ਫਿਰੇ, ਤੈਨੂੰ ਮਾਰੇ, ਤੈਨੂੰ ਕੁੱਟੇ, ਤੈਨੂੰ ਦਫਨਾ ਦੇ, ਸਾਨੂੰ ਕੋਈ ਮਤਲਬ ਨਹੀਂ, ਸਾਨੂੰ ਮਤਲਬ ਸਿਰਫ ਸਾਡੀ ਸੇਵਾ ਤੱਕ ਆ। ਮੇਰਾ ਉਹਨਾਂ ਮਤਲਬ ਮਰਦਾਂ ਤੋਂ ਇੱਕ ਸਵਾਲ ਆ ਕਿ ਮੇਰੀ ਜਗ੍ਹਾ 'ਤੇ ਆਪਣੀ ਧੀ ਖੜ੍ਹੀ ਕਰੋ, ਕੀ ਫੈਸਲਾ ਫਿਰ ਵੀ ਇਹੀ ਹੋਊਗਾ? ਬਿਲਕੁਲ ਨਹੀਂ। ਧੀ ਵਾਰੀ ਨਾ ਚਾਰੇ ਖੂੰਜੇ ਹਿੱਲਦੇ ਆ ਜਦ ਧੀ ਨੂੰ ਦੁੱਖ ਹੁੰਦਾ। ਨੂੰਹ ਦੇਣਾ ਨੂੰ ਦੁੱਖ ਦੇਣਾ ਤਾਂ ਸੌਖਾ ਹੀ ਆ, ਜਿੰਨਾ ਮਰਜ਼ੀ ਦੇ ਦੋ, ਬੇਗਾਨੇ ਘਰੋਂ ਆਈ ਆ, ਮਰ ਵੀ ਗਈ ਤਾਂ ਕੋਈ ਨਾ, ਕੱਫਣੀ ਪੇਕਿਆਂ ਤੋਂ ਹੀ ਆਉਣਾ ਵਾ। ਠੀਕ ਆ, ਸੇਵਾ ਲੈ ਲਓ ਦਬ ਦਬ ਕੇ, ਜਿੰਨੀ ਹੋ ਸਕੇ ਸੇਵਾ ਕਰਾ ਲਓ ਆਪਣੀ, ਪਰ ਇੱਦਾਂ ਨਹੀਂ ਹੁੰਦਾ। ਜੋ ਆਪਾਂ ਬੀਜਦੇ ਆ ਨਾ, ਵੱਢਣਾ ਉਹੀ ਪੈਂਦਾ। ਠੀਕ ਆ, ਨੂੰਹ ਵੀ ਸੇਵਾ ਉਦੋਂ ਤੱਕ ਹੀ ਕਰਦੀ ਹੈ ਜਦ ਤੱਕ ਉਹਨੂੰ ਪਤਾ ਹੁੰਦਾ ਕਿ ਮੇਰੇ ਸਟੈਂਡ 'ਤੇ ਕੋਈ ਖੜ੍ਹਾ। ਜਦ ਪਤਾ ਹੁੰਦਾ ਨਾ ਕਿ ਉੱਧਰੋਂ ਮਾਂ ਭੈਣ 'ਤੇ ਗਾਲਾਂ ਆਉਣੀਆਂ, ਫਿਰ ਜੀ ਕਹੋ ਤੇ ਜੀ ਕਹੋ, ਫਿਰ ਜੀ ਹਜ਼ੂਰੀ ਤਾਂ ਇੱਧਰੋਂ ਵੀ ਨਹੀਂ ਜਾਣੀ। ਕਾਮਨ ਸੈਂਸ ਆ। ਜੇ ਕਿਸੇ ਨੂੰ ਗੱਲ ਕੌੜੀ ਲੱਗੀ ਹੋਵੇ ਤਾਂ ਸੌਰੀ, ਬਟ ਇਹ ਅੱਜ ਦੀ ਸੱਚਾਈ ਆ।